ਇਸ ਪ੍ਰਕਾਰ ਇੱਕ ਨੇਜਾ ਭਗਤ ਹੋਇਆ ਸਾਧ ਸੰਗਤ ਜੀ, ਉਹਦੀ ਬਾਬਤ ਇੱਕ ਮਹਾਤਮਾ ਤੋਂ ਉਹਨੂੰ ਉਪਦੇਸ਼ ਲਿਆ ਸੀ। ਮਹਾਤਮਾ ਨੇ ਉਪਦੇਸ਼ ਦਿੱਤਾ ਕਿ ਪਰਮੇਸ਼ਰ ਦਾ ਨਾਮ ਜਪਿਆ ਕਰ। ਉਹ ਨਾਮ ਤਾਂ ਭੁੱਲ ਗਿਆ। ਉਹਨੂੰ ਦੱਸਿਆ ਕਿ ਆ ਲੱਕ ਦੇ ਦੁਆਲੇ ਬਣਨ ਵਾਲੇ ਦਾ ਨਾਮ ਕੀ? ਕਹਿੰਦੇ ਇਹਦਾ ਨਾਮ ਆੜ ਬੰਦ ਹੈ। ਉਹ ਆੜ ਬੰਦ ਆੜ ਬੰਦ ਜਪਣ ਲੱਗ ਗਿਆ। ਜੋ ਜਪਣ ਲੱਗ ਗਿਆ ਭਗਵਾਨ ਹੱਸ ਪਏ। ਪਰ ਲక్ష్ਮੀ ਕਹਿੰਦੀ ਮਹਾਰਾਜ ਹੱਸੇ ਕਿਉਂ? ਕਹਿੰਦੇ ਮੇਰਾ ਇੱਕ ਨਵਾਂ ਭਗਤ ਹੈ, ਉਹਨੇ ਮੇਰਾ ਨਾਮ ਨਵਾਂ ਪ੍ਰਗਟ ਕੀਤਾ। ਕੀ ਨਾਮ ਤੇਰਾ ਨਵਾਂ ਪ੍ਰਗਟ ਹੈ? ਕਹਿੰਦੇ ਆੜ ਬੰਦ ਆੜ ਬੰਦ ਜਪਦਾ। ਕਹਿੰਦੇ ਪਹਿਲਾਂ ਮੈਨੂੰ ਉਹਦੇ ਦਰਸ਼ਨ ਘਰੇ ਆਉਣ ਦਿਓ। ਭਗਵਾਨ ਜੀ ਨਾਲ ਹੀ ਆਏ, ਇੱਕ ਨੀਵੇਂ ਜਿਹੇ ਖੂਹ ਢੱਠੇ ਦੇ ਉੱਤੇ ਬੈਠ ਗਏ। ਲక్ష్ਮੀ ਗਈ, ਉਹ ਅੱਕਿਆ ਸੀ ਵਿਚਾਰਾ, ਜਾ ਕੇ ਕਹਿੰਦੀ ਹੈ ਭਾਈ ਤੂੰ ਕਿਹਦਾ ਭਜਨ ਕਰਦਾ? ਕਿ ਤੇਰੇ ਖਸਮ ਦਾ। ਉਹ ਕਹਿੰਦੀ ਗੱਲ ਤਾਂ ਸੱਚ ਕਹਿੰਦਾ। ਫਿਰ ਕਿ ਉਹ ਰਹਿੰਦਾ ਕਿੱਥੇ? ਕਿ ਢੱਠੇ ਖੂਹ 'ਚ। ਉਹ ਵੀ ਪਹਿਲਾਂ ਬਹਿ ਗਿਆ ਸੀ। ਕਹਿੰਦੀ ਜੀ ਉਹ ਤਾਂ ਭਗਤ ਅੰਤਰਜਾਮੀ ਹੈ। ਕਹਿੰਦੇ ਇਸੇ ਕਰਕੇ ਮੈਂ ਦਰਸ਼ਨ ਦੇਣ ਵਾਸਤੇ ਆਇਆ, ਮੇਰਾ ਨਵਾਂ ਨਾਮ ਉਹਨੇ ਪ੍ਰਗਟ ਕੀਤਾ। ਉਸ ਭਗਤ ਦਾ ਨਾਮ ਨੇਜਾ ਸੀ। ਸੋ ਇਸ ਪ੍ਰਕਾਰ ਕਹਿੰਦੇ ਹਨ,
ਨਖ ਪ੍ਰਸੇਵ ਜਾ ਕੈ ਸੁਰਸਰੀ।
ਨੌਹਾਂ ਦਾ ਮੁੜਕਾ ਜਿਹਦੇ ਕਹਿੰਦੇ ਸੁਰਸਰੀ ਗੰਗਾ ਹੈ। ਜਿਸ ਵਕਤ ਨਾਰਦ ਮੁਨੀ ਨੇ ਰਾਗ ਅਲਾਪਿਆ, ਵਿਸ਼ਨੂੰ ਭਗਵਾਨ ਜੀ ਜਲ ਬਣ ਗਏ। ਉਹ ਜਲ ਬਣੇ ਨੂੰ ਕਹਿੰਦੇ ਪਾਤਰ 'ਚ ਪਾ ਕੇ ਨਾ ਕਮੰਡਲ 'ਚ ਇਹ ਆਪਦੇ ਪਿਓ ਬਰਮਾ ਦੇ ਪਾਸ ਨਾਰਦ ਮੁਨੀ ਲੈ ਆਇਆ। ਜਿਸ ਵਕਤ ਬਾਵਨ ਰੂਪ ਧਾਰ ਕੇ ਤਿੰਨਾਂ ਲੋਕਾਂ ਨੂੰ ਮਿਲਣ ਲੱਗਾ, ਤਿੰਨਾਂ ਲੋਕਾਂ ਦੀਆਂ ਦੋ ਕਰਮਾਂ ਕੀਤੀਆਂ, ਅੱਧੀ ਕਰਮ ਬਲ ਰਾਜੇ ਦੇ ਸਰੀਰ ਨੂੰ ਮਿਲਿਆ ਸੀ। ਉਸ ਵੇਲੇ ਬ੍ਰਹਮ ਲੋਕ ਜਦੋਂ ਦੂਜੀ ਕਦਮ ਨਾਲ ਗਏ ਹੈ ਤੇ ਬ੍ਰਹਮਾ ਨੂੰ ਚਰਨ ਧੋਤੇ ਸੀ। ਉਹ ਚਰਨਾਂ ਦੇ ਧੋਣੇ ਕਰਕੇ ਉਹਦਾ ਨਾਮ ਗੰਗਾ ਬਣੀ ਹੈ। ਇਸ ਪ੍ਰਕਾਰ ਕਹਿੰਦੇ ਹਨ,
ਵਾਹਿਗੁਰੂ ਸਾਹਿਬ ਜੀਓ। ਰਾਗ ਮਲਾਰ ਬਾਣੀ ਭਗਤ ਨਾਮਦੇਵ ਜੀਓ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸੇਵੀਲੇ ਗੋਪਾਲ ਰਾਏ।
ਦੋ ਭਗਤਾਂ ਦੀ ਬਾਣੀ ਮਲਾਰ ਰਾਗ 'ਚ ਲਿਖਦੇ ਆ ਮਹਾਰਾਜ ਗੁਰੂ ਅਰਜਨ ਦੇਵ ਜੀ। ਪਹਿਲਾਂ ਨਾਮਦੇਵ ਜੀ ਦੀ, ਫਿਰ ਰਵਿਦਾਸ ਜੀ ਦੀ ਬਾਣੀ ਆਵੇਗੀ। ਹਾਂਜੀ,
ਸੇਵੀਲੇ ਗੋਪਾਲ ਰਾਏ।
ਗੁਰੂ ਮਹਾਰਾਜ ਸਾਹਿਬ ਦੇ ਪਿਆਰੇ ਭਗਤ ਨਾਮਦੇਵ ਜੀ ਪੰਡਰਪੁਰ ਬੈਠੇ ਹੈ। ਇੱਥੇ ਬੈਠਿਆਂ ਦੇ ਤਾਂ ਹੀ ਪ੍ਰੇਮੀਆਂ ਨੇ ਆ ਕੇ ਪੁੱਛਿਆ ਕਿ ਮਹਾਰਾਜ ਸੇਵਾ ਕਿਹਦੀ ਕਰਨੀ ਚਾਹੀਦੀ ਹੈ? ਕੋਈ ਕਹਿੰਦਾ ਦੇਵਤੇ ਦੀ ਸੇਵਾ ਕਰਨੀ ਚਾਹੀਦੀ ਹੈ, ਕੋਈ ਕਹਿੰਦਾ ਪੱਥਰਾਂ ਦੀ ਪੂਜਾ ਕਰਨੀ ਚਾਹੀਦੀ ਹੈ, ਕੋਈ ਕਹਿੰਦਾ ਮਹਾਰਾਜ ਕਿਸੇ ਆਦਮੀਆਂ ਦੇ ਉਪਾਸ਼ਕ ਬਣਨਾ ਚਾਹੀਦਾ ਹੈ। ਆਪ ਦੱਸੋ ਕਿਹਦੀ ਸੇਵਾ ਕਰਨੀ ਚਾਹੀਦੀ ਹੈ? ਤਾਂ ਸੁਣ ਕੇ ਭਗਤ ਨਾਮਦੇਵ ਜੀ ਨੇ ਇਹ ਪਵਿੱਤਰ ਬਾਣੀ ਉਚਾਰਦਿਆਂ ਹੋਇਆਂ ਅਕਾਲ ਪੁਰਖ ਨੂੰ ਪਾਤਸ਼ਾਹ ਰੂਪ ਕਰਕੇ ਕਥਨ ਕਰਦੇ ਹੈ। ਜਿੰਨੀ ਸਾਰੀ ਬ੍ਰਹਿਮੰਡ ਦੀ ਸਮੱਗਰੀ ਹੈ, ਇਹ ਸਾਰੀ ਉਹਦੇ ਕੋਲ ਘਰ 'ਚ ਵਰਤਣ ਵਾਲੀਆਂ ਚੀਜ਼ਾਂ ਦੱਸਦੇ ਹਨ।
ਇਉਂ ਵਾਹਿਗੁਰੂ ਇੱਕ ਬ੍ਰਹਮੰਡ ਦਾ ਪਾਤਸ਼ਾਹ ਇਸ ਵਿੱਚ ਕਥਨ ਕਰਦੇ ਹੈ। ਮਹਾਰਾਜ ਤੱਕ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਉਹ ਤਾਂ ਸਤਿਗੁਰੂ ਦੁਆਰਾ ਮਤ ਪ੍ਰਾਪਤ ਹੋਣੀ ਹੈ। ਭਗਤ ਜੀ ਇੱਕ ਬ੍ਰਹਮੰਡ ਦੀ ਸਮੱਗਰੀ ਵੀ ਅਣਗਿਣਤ ਹੈ, ਉਹ ਗਿਣ ਕੇ ਦੱਸਦੇ ਆ, ਸੁਣੋ ਆਪ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
Sewile Gopal Rai।
ਹੇ ਭਾਈ, ਸੇਵੀ ਲੈ ਸੇਵਨਾ ਕਰੋ, ਗੁਰਾਂ ਤੋਂ ਲੈ ਕੇ ਮਤ। ਸੇਵੀ ਲੈ ਬੋਲੀ ਹੈ ਪੰਡਰਪੁਰ ਦੇ ਇਲਾਕੇ ਦੀ, ਆਪਾਂ ਸੇਵਨਾ ਕਰੋ ਕਹਿੰਦੇ ਆ, ਉਹ ਸੇਵੀ ਲੈ ਕਹਿੰਦੇ ਹਨ। ਦੱਖਣ ਦੀ ਬੋਲੀ ਵਿੱਚ ਵਿਚਾਰ ਕਰ ਰਹੇ ਹਨ ਬੋਲੀ 'ਚ। ਹਾਂਜੀ।
Sewile Gopal Rai।
ਹੇ ਭਾਈ, ਪ੍ਰਿਥਵੀ ਦਾ ਪਾਤਸ਼ਾਹ ਅਕਾਲ ਪੁਰਖ ਜੋ ਹੈ, ਉਸ ਦੀ ਸੇਵੀ ਲੈ ਸੇਵਾ ਕਰ ਲਓ, ਸੇਵਾ ਕਰੋ।
ਅਕੁਲ ਨਿਰੰਜਨ।
ਉਹ ਕਿਹਾ ਜਾ ਪਰਮੇਸ਼ਰ ਕੁਲਾਂ ਤੋਂ ਰਹਿਤ ਹੈ, ਨਾ ਤਿਸ ਬਾਪ ਨਾ ਮਾਇ ਕਿਨ ਤੂੰ ਜਾਇਆ, ਕੁਲਾਂ ਤੋਂ ਰਹਿਤ ਹੈ ਅਤੇ ਨਿਰੰਜਨ ਮਾਇਆ ਕਾਲਖ ਤੋਂ ਰਹਿਤ ਹੈ। ਮਾਇਆ ਰੂਪੀ ਸੁਰਮਾ ਕਾਲਸ ਨਹੀਂ ਜਿਸ ਵਿੱਚ, ਐਸਾ ਨਿਰੰਜਨ ਸੁੱਧ ਸਰੂਪ ਹੈ ਪਰਮੇਸ਼ਰ।
ਭਗਤ ਦਾਨ ਦੀਜੈ।
ਅਤੇ ਮਹਾਰਾਜ ਦੇ ਅੱਗੇ ਅਰਦਾਸ ਕਰੀਏ, ਹੇ ਮਹਾਰਾਜ, ਆਪਦੀ ਭਗਤੀ ਦਾ ਦਾਨ ਸਾਨੂੰ ਦੇਣਾ ਕਰੋ।
ਜਾਚਹਿ ਸੰਤ ਜਨ।
ਜਿਵੇਂ ਤੇਰੇ ਸੰਤ ਭਗਤ ਜਾਚਦੇ, ਅਸੀਂ ਵੀ ਮਹਾਰਾਜ ਤੇਰੇ ਪਾਸੋਂ ਭਗਤੀ ਦਾ ਦਾਨ ਜਾਚਦੇ ਹਾਂ, ਕਿਰਪਾ ਕਰਕੇ ਭਗਤੀ ਦਾ ਦਾਨ ਦਿਓ। ਸੰਤਾਂ ਜਿਨ੍ਹਾਂ ਨੂੰ ਭਗਤੀ ਦਾ ਦਾਨ ਦਿੱਤਾ ਹੈ, ਉਹਨਾਂ ਦੁਆਰਾ ਅਸੀਂ ਵੀ ਆਪਦੇ ਪਾਸੋਂ ਸਤਸੰਗ ਚੋਂ ਮੰਗਦੇ ਹਾਂ ਕਿ ਸੱਚੇ ਪਾਤਸ਼ਾਹ ਆਪਦੇ ਜਾਚਕ ਹਾਂ, ਆਪ ਭਾਵ ਭਗਤੀ ਦਾ ਦਾਨ ਸਾਨੂੰ ਬਖਸ਼ੋ।
ਰਹਾਉ। ਜਾਚੈ ਘਰ ਦਿਗ ਦਿਸੈ ਸਰਾਇ ਚਾ।
ਹੁਣ ਕਹਿੰਦੇ ਨੇ ਭਗਤ ਜੀ, ਪਰਮੇਸ਼ਰ ਦੀ ਵਿਭੂਤੀ ਸੁਣੋ, ਰਾਜ ਦੀ ਕੈਸੀ ਹੈ। ਜਿਸ ਪਰਮੇਸ਼ਰ ਦੇ ਜਾਂਚੈ ਘਰ ਦਿਗ ਦਿਸੈ ਸਰਾਇ ਚਾ, ਜਿਸ ਪਰਮੇਸ਼ਰ ਦੇ ਘਰ ਵਿੱਚ ਦਿਗ ਦਸੋ ਦਿਸ਼ਾ ਜਿਹੜੀਆਂ ਹਨ, ਇਹ ਸਾਧ ਸੰਗਤ ਜੀ ਸਰਾਇ ਚਾ ਕਨਾਤਾਂ ਹੋਣਗੀਆਂ। ਤੇ ਦਿਗਪਾਲ ਜਿਹੜੇ ਹਨਗੇ ਨਾ, ਰਾਜੇ ਕੁਬੇਰ ਇੰਦਰ ਆਦਿਕ, ਇਹ ਸਾਰੇ ਦਿਗਪਾਲ ਜਿਹੜੇ ਹਨ ਦਸੋ ਦਿਸ਼ਾ ਦੀ ਪਾਲਣਾ ਕਰਨ ਵਾਲੇ ਪ੍ਰਬੰਧਕ ਰੱਖੇ ਹੋਏ ਮਹਾਰਾਜ ਜੀ ਨੇ। ਇਹ ਜਿਸ ਦੇ ਸਾਧ ਸੰਗਤ ਜੀ ਕਨਾਤਾਂ ਲਾਉਣ ਵਾਲੇ, ਚੋਬਾਂ ਲਾਉਣ ਵਾਲੇ ਜਿਸ ਪ੍ਰਕਾਰ ਨੌਕਰ ਹੁੰਦੇ ਹੈ, ਇਹ ਸਾਰੇ ਲੋਕਪਾਲ ਆਦਿਕ ਜਿੰਨੇ ਹੈ ਦਸੋ ਦਿਸ਼ਾ ਦਿਗਪਾਲ ਜਿਹਨਾਂ ਨਾਮ ਹੈ। ਅੱਠੇ ਹਾਥੀ ਦੱਸਦੇ ਆ, ਚਾਰ ਹਾਥੀ ਉਹ ਕਨਾਤਾਂ ਨੂੰ ਖਿੱਚਣ ਵਾਲੇ, ਜਿਵੇਂ ਰੱਸੀਆਂ ਖਿੱਚਣ ਵਾਲੇ ਹੁੰਦੇ ਹੈ, ਇਉਂ ਰੱਖੇ ਹੋਏ ਹਨ। ਦਿਗਪਾਲ ਜਿਹੜੇ ਬੰਨ੍ਹਣ ਵਾਲੇ ਹਨ ਇਸ ਕਨਾਤਾਂ ਦੇ ਤਾਈਂ ਰਾਜੇ ਇੰਦਰ ਕੁਬੇਰ ਵਰੁਣ ਆਦਿਕ ਇਹ ਦਿਗਪਾਲ ਮੰਨੇ ਹਨ।
ਬੈਕੁੰਠ ਭਵਨ ਚਿਤਰਸਾਲਾ।
ਅਤੇ ਦਿਸ਼ਾ ਸਰਾਚਾਂ ਜਿਹੜੀਆਂ ਦਿਸ਼ਾ ਹਨਗੀਆਂ, ਉੱਤਰ ਦੱਖਣ ਪੂਰਬ ਪੱਛਮ ਤੇ ਉਪ ਦਿਸ਼ਾ, ਇਹ ਸਰਾਚਾਂ ਕਨਾਤਾਂ ਬਣੀਆਂ ਹੋਈਆਂ ਹਨ ਜਿਸ ਦੀਆਂ।
ਬੈਕੁੰਠ ਭਵਨ ਚਿਤਰਸਾਲਾ।
ਅਤੇ ਬਕੁੰਠ ਜਿਹੜਾ ਹੈ ਇਹ ਭਵਨ ਸਰਗੁਣ ਸਰੂਪ ਦਾ ਬੈਠਣ ਵਾਲਾ ਭਵਨ, ਆਪਣੀ ਜਿਵੇਂ ਖਾਸ ਚਿੱਤਰਕਾਰੀ ਵਾਲੀ ਸਾਲਾ ਜਗ੍ਹਾ ਹੁੰਦੀ ਨਾ, ਬਾਹਲੀ ਰੰਗ ਵਿੱਚ ਚਿੱਤਰਕਾਰੀਆਂ ਪਾਈਆਂ ਹੋਈਆਂ, ਤਸਵੀਰਾਂ ਬਣਾਈਆਂ ਹੋਈਆਂ, ਨਾਨਾ ਤਰ੍ਹਾਂ ਦੇ ਰੰਗ ਲਾਏ ਹੋਏ, ਇਹੀ ਚਿੱਤਰਕਲਾ ਵਾਲੀ ਜਿਹੜੀ ਸਾਲਾ ਜਗ੍ਹਾ ਹੈ, ਇਹ ਬਕੁੰਠ ਰੂਪੀ ਭਵਨ ਹੈ ਉਸ ਦਾ। ਬਈ ਦ્વੈਤ ਜਿੱਥੇ ਕੁੰਠ ਰੁਕ ਜਾਵੇ, ਐਸੀ ਚਿੱਤਰਕਾਰੀ ਹੈ ਜਿੱਥੇ ਇਹ ਸੁੰਦਰ ਇਹ ਸਥਾਨ ਹੈ ਉਸ ਪਰਮੇਸ਼ਰ ਦੇ ਖਾਸ ਨਿਵਾਸ ਕਰਨ ਯੋਗ।
ਸਪਤ ਲੋਕ ਸਾਮਾਨ ਪੂਰੀਅਲੇ।
ਜਿਹੜੇ ਸੱਤ ਲੋਕ ਹਨਗੇ ਨਾ, ਇੰਦਰਪੁਰੀ, ਕੁਬੇਰਪੁਰੀ, ਵਿਸ਼ਨ ਸ਼ਿਵਪੁਰੀ, ਵਿਸ਼ਨਪੁਰੀ, ਬ੍ਰਹਮਪੁਰੀ, ਇਹ ਪੁਰੀਆਂ ਜਿਹੜੀਆਂ ਧਰਮਪੁਰੀ ਆਦਿਕ, ਇਹ ਸਮਾਨ ਪੁਰੀਆਂ। ਇਹ ਬਾਕੀ ਜਿਵੇਂ ਰਾਜਾ ਆਪਣੇ ਰਹਿਣ ਵਾਲੀ ਜਗ੍ਹਾ 'ਚੋਂ ਬਾਹਰ ਕਿਤੇ ਵਿਚਰਨ ਵਾਸਤੇ ਜਾਵੇ ਤੇ ਉਹਨਾਂ ਪੁਰੀਆਂ 'ਚ ਵੀ ਜਾ ਕੇ ਨਿਵਾਸ ਕਰੇ, ਇਹ ਬਾਕੀ ਦੀਆਂ ਪੁਰੀਆਂ ਸਮਾਨ ਤੌਰ 'ਤੇ ਹੈ, ਵੱਧ ਕੇ ਸਾਰਿਆਂ ਤੋਂ ਬਕੁੰਠ ਹੈ ਜੋ ਚਿੱਤਰਕਾਰੀ ਵਾਲੀ ਸਾਲਾ ਜਗ੍ਹਾ ਬਣੀ ਹੋਈ ਹੈ, ਐਸਾ ਸੁੰਦਰ ਜਿਸਦਾ
ਸਪਤ ਲੋਕ ਸਾਮਾਨ ਪੂਰੀਅਲੇ।
ਹੈ ਤਾਂ ਸੱਤਾਂ ਲੋਕਾਂ 'ਚ ਵੀ ਪੂਰਿਆ ਹੋਇਆ ਸਮਾਨ, ਸਮਾਨ ਤੌਰ 'ਤੇ ਸਾਰਿਆਂ 'ਚ ਮਿਲਿਆ ਹੋਇਆ, ਪਰ ਉਹ ਪੁਰੀਆਂ ਸਮਾਨ ਤੌਰ 'ਤੇ ਹੈ, ਪੂਰੇ ਆਲਾ ਦਰਜੇ ਦੀ ਪੂਰੀ ਬਕੁੰਠ ਰੂਪ ਘਰ ਹੈ।
ਜਾਚੈ ਘਰ ਲక్ష్ਮੀ ਕੁਆਰੀ।
ਜਿਸ ਦੇ ਘਰ ਵਿੱਚ ਲక్ష్ਮੀ ਜਿਹੜੀ ਹੈ ਮਾਇਆ, ਇਹ ਕੁਮਾਰ ਅਵਸਥਾ ਵਾਲੀ ਰੱਖੀ ਹੋਈ ਹੈ, ਚੜ੍ਹਦੀ ਜਵਾਨੀ ਵਾਲੀ ਹੈ, ਜਿਸ ਪ੍ਰਕਾਰ ਹਰ ਵਕਤ ਕੁਮਾਰ ਅਵਸਥਾ 'ਚ ਰਹਿੰਦੀ ਹੈ। ਦੂਸਰਾ ਕੁਮਾਰੀ ਦੀ ਬਾਬਤ ਸਦਾ ਲਈ ਇੱਕ ਵਾਰੀ ਕਹਿੰਦੇ ਇੱਕ ਮਹਾਤਮਾ ਨੇ ਮਾਇਆ ਨੂੰ ਦਰਸ਼ਨ ਦਿੱਤੇ, ਕਹਿਣ ਲੱਗੇ ਹੇ ਦੇਵੀ ਤੇਰੇ ਸਿਰ ਦੇ ਵਾਲ ਕਿਉਂ ਘਸ ਗਏ? ਕਹਿਣ ਲੱਗੀ ਮਹਾਰਾਜ ਮੈਂ ਜਿਨ੍ਹਾਂ ਦੇ ਅੱਗੇ ਮੱਥਾ ਰਗੜਦੀ ਰਹਿੰਦੀ ਉਹ ਮੈਨੂੰ ਅੰਗੀਕਾਰ ਨਹੀਂ ਕਰਦੇ, ਮੱਥੇ ਦੇ ਵਾਲ ਤਾਂ ਤਾਂ ਘਸ ਗਏ ਹੈ, ਅਤੇ ਜਿਨ੍ਹਾਂ ਲੋਕਾਂ ਨੂੰ ਮੈਂ ਨਹੀਂ ਚਾਹੁੰਦੀ ਉਹ ਮੈਨੂੰ ਮਗਰੋਂ ਖਿੱਚਦੇ, ਉਹ ਮੇਰੇ ਕੇਸ ਪਿਛਲੇ ਤਾਂ ਪੱਟੇ ਗਏ ਹੈ, ਇਉਂ ਕੁਮਾਰ ਅਵਸਥਾ ਵਾਲੀ ਹੈ ਮੈਂ ਕਹਿੰਦੇ। ਇਸ ਪ੍ਰਕਾਰ ਲక్ష్ਮੀ ਕੁਆਰੀ ਨੌਜਵਾਨ ਅਵਸਥਾ ਵਾਲੀ ਜਿਹੜੀ ਹੈ, ਇਹ ਜਿਹਦੇ ਘਰ ਵਿੱਚ ਕੁਆਰ ਪਾਤਰ ਹੈ, ਲక్ష్ਮੀ ਨੂੰ ਜੰਮਿਆ ਨਹੀਂ ਨਾ ਕੁਝ ਹੈ, ਸੋ ਇਸ ਪ੍ਰਕਾਰ ਅਸੰਗ ਹੋਣੇ ਕਰਕੇ ਬ੍ਰਹਮ ਲక్ష్ਮੀ ਕੁਆਰੀ ਹੈ। ਸਾਰੇ ਜੀ ਜੰਤਾਂ ਦੀ ਉਹ ਨਾਰੀ ਬਣੀ ਫਿਰਦੀ ਹੈ।
ਚੰਦ ਸੂਰਜ ਦੀਵੜੇ।
ਚੰਦ ਤੇ ਸੂਰਜ ਦੇ ਦੀਵੇ ਬਣਾਏ ਹੋਏ ਰੱਖੇ ਹੋਏ ਹਨ। ਬੋਲੋ ਜੀ।
ਪੜ੍ਹ।
ਜਾਚੈ ਘਰ ਚੰਦ ਸੂਰਜ, ਜਾਚੈ ਘਰ ਲక్ష్ਮੀ ਕੁਆਰੀ।
ਕੁਮਾਰ ਅਵਸਥਾ ਵਾਲੀ ਲక్ష్ਮੀ ਜਿਸ ਦੇ ਘਰ ਵਿੱਚ ਹੈ।
ਚੰਦ ਸੂਰਜ ਦੀਵੜੇ,
ਚੰਦ ਸੂਰਜ ਦੀਵੇ ਹੈ, ਸੂਰਜ ਜਿਹੜਾ ਹੈ ਦਿਨ ਦਾ ਦੀਵਾ ਹੈ, ਰਾਤ ਦਾ ਚੰਦਰਮਾ ਹੈ।
ਕੌਤਕ ਕਾਲ ਬਪੜਾ।
ਅਤੇ ਕੌਂਤਕ ਤਮਾਸ਼ਬੀਨ ਹੈ, ਜਿਵੇਂ ਤਮਾਸ਼ਾ ਕਰਕੇ ਵਿਖਾਉਂਦੇ ਨੇ। ਕਾਲ ਜਿਹੜਾ ਬੱਪੜਾ ਵਿਚਾਰਾ ਹੈ ਨਾ, ਇਹ ਕੌਂਤਕਵਾਲ ਤਮਾਸ਼ਬੀਨ ਹੈ ਰੱਖਿਆ ਹੋਇਆ।
ਕੋਟਵਾਲ ਸੋ ਕਰਾ ਸ੍ਰੀ।
ਇਹ ਸੋ ਕਰਾ ਸ੍ਰੀ ਸ਼ੁਕਰਾਚਾਰਿਆ ਜਿਹੜਾ ਹੈ ਦੈਂਤਾਂ ਦਾ ਗੁਰੂ, ਇਹ ਕੋਤਵਾਲ ਬਣਾਇਆ ਹੋਇਆ ਹੈ। ਜਾਂ ਇਹੋ ਹੀ ਕਾਲ ਜਿਹੜਾ ਹੈ ਤਮਾਸ਼ਬੀਨ ਹੈ। ਇਹ ਜਿਸ ਤਰ੍ਹਾਂ ਮਹਾਰਾਜ ਕੌਂਤਕ ਕਾਲ ਹੁਕਮ ਪਠਾਇਆ, ਇੱਕ ਹੁਕਮ ਪਠਾਇਆ ਜੀ ਜੰਤ ਉਪਾਇ ਸਮਾਇਆ। ਇੱਕ ਪਾਸੇ ਜੀਆਂ ਨੂੰ ਪੈਦਾ ਕਰੀ ਜਾਂਦਾ, ਤਮਾਸ਼ਾ ਕਰਦਾ ਹੈ, ਦੂਏ ਪਾਸੇ ਸਾਰਿਆਂ ਨੂੰ ਮਾਰੀ ਜਾਂਦਾ ਹੈ, ਇਹ ਤਮਾਸ਼ਾ ਕਰ ਰਿਹਾ ਹੈ, ਤਮਾਸ਼ਬੀਨ ਹੈ। ਕੋਤਵਾਲ ਰੱਖਿਆ ਹੋਇਆ, ਜਿਵੇਂ ਥਾਣੇਦਾਰ ਹੁੰਦਾ ਨਾ ਸ਼ਹਿਰ ਦਾ ਥਾਣੇਦਾਰ, ਇਸ ਪ੍ਰਕਾਰ ਇਹ ਕੋਤਵਾਲ ਹੈ ਬ੍ਰਹਿਮੰਡ ਦਾ ਕਾਲ। ਸੋ ਕਰਾ ਸ੍ਰੀ, ਸਾਰਿਆਂ ਦੇ ਸਿਰਾਂ ਤੋਂ ਕਰ ਜਿਹੜੇ ਹੈ ਟੈਕਸ, ਲੋਕ ਦੰਡ ਪਿੱਤਰ ਦੰਡ ਆਦਿਕ, ਇਹ ਸਾਰਿਆਂ ਦੇ ਸਿਰਾਂ ਤੇ ਟੈਕਸ ਜਿਸ ਦਾ ਹੈ ਕਾਲ ਦਾ।
ਸੋ ਐਸਾ ਰਾਜਾ ਸ੍ਰੀ ਨਰਹਰੀ।
ਸੋ ਇਹੋ ਜਿਹਾ ਰਾਜਾ ਸ੍ਰੀ ਸੁਭਾਵ ਨਰ ਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲਾ, ਨਰਾਂ 'ਚ ਹਰੀ ਨਿਯੰਤਾ ਰੂਪ ਆਪ ਹੈ।
ਜਾਚੈ ਘਰ ਕੁਲਾਲ ਬ੍ਰਹਮਾ ਚਤੁਰਮੁਖ ਡਾਂਵੜਾ।
ਜਿਹਦੇ ਘਰ ਵਿੱਚ ਕੁਲਾਲ ਬਰਮਾ ਘੁਮਿਆਰ ਬਣਾ ਕੇ ਰੱਖਿਆ ਹੋਇਆ ਹੈ, ਜਿਵੇਂ ਘੁਮਿਆਰ ਹੁੰਦੇ ਹੈ, ਇਸੇ ਪ੍ਰਕਾਰ ਬ੍ਰਹਮਾ ਜਿਹੜਾ ਹੈ ਇਹ ਚੌਂ ਮੂੰਹਾਂ ਵਾਲਾ, ਇਹ ਬ੍ਰਹਮਾ ਜਿਹਦੇ ਘਰ 'ਚ ਕੁਲਾਲ ਘੁਮਿਆਰ ਰੱਖਿਆ ਹੋਇਆ। ਘੁਮਿਆਰ ਤਾਂ ਜੀ ਘੜੇ ਪੱਥਦੇ ਹਨ।
ਚਤੁਰਮੁਖ ਡਾਂਵੜਾ।
ਇਹ ਕਹਿੰਦੇ ਚੌਂ ਮੂੰਹਾਂ ਵਾਲਾ ਜਿਹੜਾ ਬ੍ਰਹਮਾ ਹੈ ਡਾਵੜਾ, ਇਹ ਡੌਲਾਂ ਬਣਾਉਂਦਾ ਰਹਿੰਦਾ ਹੈ। ਕੱਦ ਕਿਸੇ ਦਾ ਮਧਰਾ, ਕਿਸੇ ਦਾ ਲੰਮਾ, ਕਿਸੇ ਦਾ ਦਰਮਿਆਨਾ, ਕਿਸੇ ਦਾ ਛੋਟਾ, ਇਹ ਡੌਲਾਂ ਡੋਲਦਾ ਰਹਿੰਦਾ ਸਾਰਿਆਂ ਦੇ ਕੱਦ ਜਿਹੜੇ ਬਣਾਏ ਹਨਗੇ। ਇਸੇ ਪ੍ਰਕਾਰ ਡਾਵੜੇ ਦੀ ਨਿਆਈ ਚ ਵਿਚਾਰਾ ਜਿਹੜਾ ਹੈ, ਡਾਵਲਾ ਬਾਲਕ ਦਾ ਨਾਮ ਵੀ ਹੈ, ਬਾਲਕਾ ਬ੍ਰਹਮਾ ਰੱਖਿਆ ਹੋਇਆ ਡੌਲਾਂ ਨੂੰ ਡੋਲਣ ਵਾਲਾ। ਜਿਸ ਪ੍ਰਕਾਰ ਘੜੇ ਦਾ ਥੱਲੇ ਦਾ ਦੌਰ ਵੱਖਰਾ ਹੁੰਦਾ ਹੈ, ਉਤਲਾ ਜਿਹੜਾ ਗਲ ਵਾਲਾ ਹੁੰਦਾ ਵੱਖਰਾ ਡੌਲ ਹੁੰਦਾ ਹੈ, ਇਸੇ ਪ੍ਰਕਾਰ ਇਹ ਕੱਦਾਂ ਦੇ ਡੌਲਾਂ ਨੂੰ ਬਣਾਉਣ ਵਾਲਾ ਹੈ ਬ੍ਰਹਮਾ।
ਜਿਨ ਵਿਸ਼ਵ ਸੰਸਾਰ ਰਾਚੀਲੇ।
ਜਿਸ ਨੂੰ ਵਿਸ਼ਵ ਸੰਪੂਰਨ ਸੰਸਾਰ ਦੇ ਤਾਂ ਹੀ ਰਾਚੀ ਲਈ ਰਚਨਾ ਕੀਤਾ ਹੈ, ਲੈ ਕੇ ਮਹਾਰਾਜ ਦੀ ਆਗਿਆ ਨੂੰ। ਹੇ ਭਾਈ,
ਜਾਂ ਕੈ ਘਰ ਈਸਰ ਬਾਵਲਾ।
ਜਿਸ ਮਹਾਰਾਜ ਦੇ ਘਰ ਈਸ਼ਰ ਸ਼ਿਵ ਜੀ, ਇਹ ਬਾਵਲਾ ਜਿਵੇਂ ਮਸਤਾਨੇ ਰੱਖੇ ਹੁੰਦੇ, ਸੱਪਾਂ ਦਾ ਹਾਰ ਪਾਈ ਰੱਖਦਾ ਹੈ, ਭੰਗ ਧਤੂਰਾ ਖਾਵਣਾ, ਰਾਤੀ ਬਾਸਾ ਮੜੀ ਮਸਾਣੇ, ਮੜੀਆਂ ਮਸਾਣੀਆਂ 'ਚ ਰਹਿੰਦਾ ਹੈ, ਭੰਗ ਤੇ ਧਤੂਰਾ ਖਾਂਦਾ ਹੈ ਤੇ ਸੱਪਾਂ ਦੇ ਹਾਰ ਗਲ 'ਚ ਪਾ ਕੇ ਰੱਖਦਾ ਹੈ। ਇਹ ਮਸਤਾਨਾ ਰੱਖਿਆ ਹੈ, ਜਿਵੇਂ ਗੱਪੀ ਰੱਖੇ ਹੁੰਦੇ ਨੇ ਪਾਤਸ਼ਾਹਾਂ ਦੇ ਵੇਖਣ ਨੂੰ, ਆਪਦੇ ਚਿੱਤ ਖੁਸ਼ ਕਰਨ ਨੂੰ, ਇਸ ਪ੍ਰਕਾਰ ਦਾ ਸ਼ਿਵ ਜੀ ਰੱਖਿਆ ਹੋਇਆ ਬਾਵਲਾ ਮਸਤਾਨਾ ਪਰਮੇਸ਼ਰ ਨੇ ਆਪਦੇ ਘਰ ਵਿੱਚ।
ਜਗਤ ਗੁਰੂ ਤਤ ਸਾਰਖਾ।
ਪਰ ਹੈ ਤਾਂ ਮਸਤਾਨਾ ਹੀ ਸੱਪਾਂ ਦੇ ਹਾਰ ਪਾਈ ਰੱਖਦਾ। ਜਗਤ ਗੁਰੂ ਜੋ ਕਹਾਉਂਦੇ ਆ ਨਾ ਵਿਸ਼ਨੂੰ ਭਗਵਾਨ, ਤਤ ਸਾਰਖਾ ਤਿਸ ਸਰੀਖਾ।
ਗਿਆਨ ਭਾਖੀ ਲੇ।
ਗਿਆਨ ਇਹਦਾ ਸ਼ਿਵ ਜੀ ਦਾ ਜਿਹੜਾ ਵਿਸ਼ਨੂੰ ਨਾਲੋਂ ਘੱਟ ਨਹੀਂ, ਵਿਸ਼ਨੂੰ ਵਰਗਾ ਹੀ ਤੇ ਸਰੀਖਾ ਹੀ ਗਿਆਨ ਕਥਨ ਕਰਨ ਵਾਲਾ। ਸ਼ਿਵ ਜੀ ਗਿਆਨ 'ਚ ਤਾਂ ਪੱਕਾ ਹੈ ਤੇ ਮਹਾਰਾਜ ਨੇ ਮਸਤਾਨਾ ਰੱਖਿਆ ਹੈ ਆਪਦੇ ਘਰ ਦੇ ਵਿੱਚ। ਇਸ ਪ੍ਰਕਾਰ ਦਾ ਗਿਆਨ ਭਾਖੀ ਲੈ ਗਿਆਨ ਤਤ ਸਾਰਖਾ ਵਿਸ਼ਨੂੰ ਸਰੀਖਾ, ਜੋ ਜਗਤ ਦੇ ਪੂਜਨੀਕ ਵਿਸ਼ਨੂੰ ਜੀ ਹੈ, ਉਹਨਾਂ ਸਰੀਖਾ ਹੀ ਗਿਆਨ ਕਥਨ ਕਰਨ ਵਾਲਾ, ਗਿਆਨ 'ਚ ਪੂਰਾ ਹੈ। ਸ਼ਿਵ ਜੀ ਵੀ ਵਿਸ਼ਨੂੰ ਦੀ ਨਿਆਈ ਹੈ। ਇਸੇ ਪ੍ਰਕਾਰ ਤਤ ਸਾਰਖਾ
ਜਗਤ ਗੁਰੂ ਤਤ ਸਾਰਖਾ।
ਜਗਤ ਦਾ ਗੁਰੂ ਜੋ ਪਰਮੇਸ਼ਰ ਹੈ, ਤਤ ਸਰੂਪ ਦਾ, ਸਾਰ ਰੂਪ ਦਾ, ਆਕਾਸ਼ ਦੀ ਨਿਆਈ ਜਿਹੜਾ ਵਿਆਪਕ ਹੈ, ਉਸ ਦਾ ਗਿਆਨ ਕਥਨ ਕਰਨ ਵਾਲਾ ਸ਼ਿਵ ਜੀ ਮੌਲਿਆਂ ਦੀ ਨਿਆਈ ਰੱਖਿਆ ਹੈ, ਮਸਤਾਨਿਆਂ ਦੀ ਮਹਾਰਾਜ ਆਪਦੇ ਘਰ 'ਚ
ਗਿਆਨ ਭਾਖੀ ਲੇ।
ਗਿਆਨ ਕਥਨ ਕਰਨ ਵਾਲਾ।
ਪਾਪ ਪੁੰਨ ਜਾਂਚੈ ਡਾਂਗੀਆ ਦੁਆਰੈ।
ਜਿਸ ਪਰਮੇਸ਼ਰ ਦੇ ਦਰਵਾਜ਼ੇ ਵਿੱਚ ਪਾਪ ਤੇ ਪੁੰਨ ਜਿਹੜੇ ਹਨ, ਇਹ ਡਾਂਗੀਆਂ ਡਾਂਗਾਂ ਵਾਲੇ ਚੋਬਦਾਰ ਖੜੇ ਆ ਦਰਵਾਜ਼ੇ ਅੱਗੇ, ਬੂਹੇ ਅੱਗੇ। ਜਿਸ ਨੂੰ ਹੁਕਮ ਹੁੰਦਾ ਪਾਪ ਕਰਨ ਵਾਲੇ ਨੂੰ ਪਾਪ ਲੱਗ ਜਾਂਦਾ, ਪੁੰਨ ਕਰਨ ਵਾਲੇ ਨੂੰ ਪੁੰਨ ਲੱਗ ਜਾਂਦਾ। ਇਹ ਚੋਬਦਾਰ ਹਨ, ਡਿਊਟੀਦਾਰ।
ਚਿੱਤਰ ਗੁਪਤ ਲੇਖੀਆ।
ਅਤੇ ਚਿੱਤਰਗੁਪਤ ਮੁਨਸ਼ੀ ਲਿਖੇ ਰੱਖੇ ਹੋਏ ਹੈ, ਇਹ ਲਿਖਾਰੀ ਰੱਖੇ ਹੋਏ, ਕਲਰਕ ਰੱਖੇ ਹੋਏ ਆ।
ਧਰਮ ਰਾਏ ਪਰਲੀ ਪ੍ਰਤਹਾਰ।
ਜਿਹੜਾ ਧਰਮਰਾਜ ਹੈ ਪਰਲੀ ਪਰਲੋਂ ਦੇ ਕਰਨ ਵਾਲਾ ਪਰਤਹਾਰ ਦਾਸ ਹੈ। ਇਹ ਚਿੱਠੀ ਰਸਾਇਣ ਹੁੰਦੇ ਆ ਜਿਵੇਂ, ਜਾਂ ਅਦਾਲਤੀ ਜਿਵੇਂ ਹੁੰਦੇ ਦਫ਼ਤਰੀ, ਇਸ ਪ੍ਰਕਾਰ ਦਾ ਧਰਮ ਰਾਜਾ ਪਰਲੋਂ ਕਰਨ ਵਾਲਾ ਪਰਤਹਾਰ ਦਾਸ ਇਹ ਦਫ਼ਤਰੀ ਰੱਖਿਆ ਹੋਇਆ ਹੈ।
ਸੋ ਐਸਾ ਰਾਜਾ ਸ੍ਰੀ ਗੋਪਾਲ।
ਆਹ ਜਿਹਾ ਰਾਜਾ ਪਰਮੇਸ਼ਰ ਹੈ, ਸ੍ਰੀ ਸ਼ਿਰੋਮਣੀ ਪ੍ਰਿਥਵੀ ਦਾ ਪਾਲਕ।
ਜਾਂਚੈ ਘਰ ਗਣ ਗੰਧਰਵ ਰਿਖੀ ਬੱਪੜੇ।
ਜਿਸ ਪਰਮੇਸ਼ਰ ਦੇ ਘਰ ਵਿੱਚ ਗਾਣਾ ਟਾਉਣਾ ਛਾਉਣਾ ਆਦਿਕ, ਗਣ ਨੰਦੀ ਭਰਿੰਗੀ ਆਦਿਕ ਜਿਹੜੇ ਵਿਸ਼ਨੂੰ ਦੇ ਹਨ, ਇਹ ਜਾਂ ਕੇ ਗਣ ਸਮੂਹ ਗੰਧਰਵ ਹਾ ਹਾ ਹੂ ਆਦਿਕ
ਗੰਧਰਵ ਰਿਖੀ ਬੱਪੜੇ।
ਅਤੇ ਰਿਖੀ ਜਿਹੜੇ ਵਿਚਾਰੇ ਹਨ ਗੌਤਮ ਰਿਸ਼ੀ ਆਦਿਕ।
ਢਾਡੀਆ ਗਾਵੰਤ ਆਛੈ।
ਇਹ ਜਿਵੇਂ ਪਾਤਸ਼ਾਹ ਦੇ ਘਰ 'ਚ ਜਸ ਗਾਉਣ ਵਾਲੇ ਢਾਡੀ ਰੱਖੇ ਹੁੰਦੇ ਹੈ, ਇਸ ਪ੍ਰਕਾਰ ਰਿਖੀ ਮੁਨੀ ਸਾਰੇ ਢਾਡੀਆਂ ਦੀ ਨਿਆਈ ਅੱਛੇ ਸੁੰਦਰ ਹਨਗੇ, ਇਹ ਸੋ ਰਹੇ ਹਨ।
ਸਰਬ ਸ਼ਾਸਤਰ ਬਹੁ ਰੂਪੀਆ।
ਅਤੇ ਫਿਰ ਬਟਰੂਪੀਏ ਰੱਖੇ ਹੁੰਦੇ ਆ ਪਾਤਸ਼ਾਹਾਂ ਦੇ, ਕਦੇ ਕੋਈ ਲਿਬਾਸ ਧਾਰ ਕੇ ਆ ਜਾਂਦੇ ਹੈ, ਕਦੇ ਕੋਈ ਲਿਬਾਸ ਧਾਰ ਕੇ ਆ ਜਾਂਦੇ ਹੈ। ਇਹ ਜਿਹੜੇ ਸਾਰੇ ਸ਼ਾਸਤਰ ਹੈ ਇਹ ਬਟਰੂਪੀਆਂ ਦੀ ਨਿਆਈ ਹਨ। ਜਿਸ ਪ੍ਰਕਾਰ ਕਦੇ ਕੋਈ ਸਾਜ ਕਦੇ ਕੋਈ ਸਾਜ਼ ਬਣਾ ਲੈਂਦੇ ਹੈ। ਜਿਹੜਾ ਨਿਆਂ ਹੈ ਉਹ ਤਾਂ ਈਸ਼ਰ ਨੂੰ ਕਰਤਾ ਪੁਣਾ ਸਿੱਧ ਕਰਨ ਵਿੱਚ ਇਹ ਰੂਪ ਧਾਰੀ ਬੈਠਾ ਹੈ। ਜਿਹੜਾ ਸਾਂਖ ਹੈ ਇਹ ਅਨੀਸ਼ਰਵਾਦੀ ਜੀਵ ਦੇ ਸਰੂਪ ਕਥਨ ਕਰਨ ਦਾ ਸਾਂਗ ਧਾਰੀ ਬੈਠਾ ਹੈ। ਜਿਹੜਾ ਵਸੇਖ ਕਾਲਵਾਦ ਕਾਲ ਨੂੰ ਹੀ ਕਥਨ ਕਰਨ 'ਚ ਲੱਗਾ ਪਿਆ ਹੈ ਅਤੇ ਪੂਰਬ ਮੀਮਾਂਸਾ ਕਰਮ ਨੂੰ ਹੀ ਕਥਨ ਕਰਨ 'ਚ ਲੱਗਾ ਹੈ। ਜਿਹੜਾ ਯੋਗ ਸ਼ਾਸਤਰ ਬਿਰਤੀ ਦੇ ਨਿਰੋਧ ਵਿੱਚ ਹੀ ਲੱਗਾ ਹੋਇਆ ਹੈ, ਵੇਦਾਂਤ ਗਿਆਨ ਨੂੰ ਕਥਨ ਕਰਨ ਲੱਗਾ ਹੈ। ਇਹ ਬਟਰੂਪੀਏ ਹੈ, ਵੱਖੋ ਵੱਖਰਾ ਰੂਪ ਵਟਾ ਕੇ ਦੱਸ ਰਹੇ ਹਨ।
ਅਨਗਰੂਆ ਆਖਾੜਾ।
ਅਨਗਰੂਆ ਅਨੂ ਨਿਰੰਤਰ ਗਰੂਆ ਨਾਮ ਭਾਰਾ, ਇਹ ਸਭਾ ਲੱਗੀ ਹੋਈ ਹੈ ਪਰਮੇਸ਼ਰ ਦੀ। ਇਹ ਅਖਾੜਾ ਪਹਿਲਵਾਨਾਂ ਦੀ ਕੁਸ਼ਤੀ ਦਾ ਥਾਂ ਹੈ ਮਾਨੋ।
ਮੰਡਲੀਕ ਬੋਲ ਬੋਲਹਿ ਕਾਛੇ।
ਮੰਡਲੀਕ ਜਿਹੜੇ ਰਾਜੇ ਹਨ ਦੇਸਾਂ ਦਸੰਤਰਾਂ ਦੇ, ਇਹ ਮਹਾਰਾਜ ਸਾਹਿਬ ਦੇ ਮੰਡਲੀਕ ਰਾਜੇ ਜਿਹੜੇ ਚੰਗੇ ਬਚਨ ਬੋਲਣ ਵਾਸਤੇ ਰੱਖੇ ਹੁੰਦੇ, ਜਿਵੇਂ ਅਹਿਲਕਾਰ, ਇਹ ਨੌਕਰ ਰੱਖੇ ਹੋਏ ਹਨਗੇ ਰਾਜੇ। ਚੰਗੇ ਤੋਂ ਚੰਗੇ ਆਪਦੀ ਸੋਭਾ ਦੇ, ਆਪਦੀ ਵਡਿਆਈ ਦੇ ਬੋਲਾਂ ਨੂੰ ਬੋਲਦੇ ਹੈ, ਕਾਛੇ ਬਣਾ ਬਣਾ ਕੇ ਸੁੰਦਰ।
ਚੌਰ ਢੂਲ ਜਾਂਚੈ ਹੈ ਪਵਨ।
ਅਤੇ ਜਿਸ ਪਰਮੇਸ਼ਰ ਦੇ ਘਰ ਜਿਹੜੀ ਪੌਣ ਹੈ ਚੌਰ,
ਚੌਰ ਢੂਲ ਜਾਂਚੈ ਹੈ ਪਵਨ।
ਫੂਲ ਤਾਂ ਨਹੀਂ ਕਿਸੇ ਦੇ ਪਾਠ ਹੋਣਾ, ਢੂਲ ਹੀ ਹੈ ਨਾ ਸਾਰਿਆਂ ਦੇ, ਢੂਲ ਹੀ ਹੈ ਨਾ। ਚਲੋ ਜੀ,
ਚੌਰ ਢੂਲ ਜਾਂਚੈ ਹੈ ਪਵਨ।
ਜਿਸ ਪਰਮੇਸ਼ਰ ਦੇ ਘਰ ਵਿੱਚ ਜਿਸ ਵਕਤ ਬਿਰਛ ਢੁੱਲਦੇ ਹੈ, ਉਹਨਾਂ ਦੇ ਫੁੱਲ ਹਿਲਦੇ ਹੈ, ਇਸ ਪ੍ਰਕਾਰ ਇਹ ਚੌਰ ਹੋ ਰਹੀ ਹੈ ਜਿਸ ਦੇ ਘਰ ਵਿੱਚ ਸੁੰਦਰ ਬਿਰਛਾਂ ਦੇ ਹਿੱਲਣੇ ਕਰਕੇ ਪਵਨ ਢੁੱਲੇ ਫੁੱਲ ਆਪਣਾ ਪਵਨ ਲੈ ਫੇਰੀਏ ਬਿਰਛ ਝੁੱਲਦੇ ਆ ਜਦੋਂ, ਇਹ ਮਾਨੋ ਚੌਰ ਹੀ ਹੋ ਰਹੀ ਹੈ ਉਸ ਦੇ ਉੱਪਰ।
ਚੇਰੀ ਸਖਤ ਚੌਰ ਢੂਲੈ ਜਾਂਚੈ ਹੈ ਪਵਨ।
ਫਿਰ ਜਿਸ ਦੇ ਪੌਣ ਦੇਵਤਾ ਚੌਰ ਨੂੰ ਢਲਾਉਣ ਵਾਲਾ ਹੈ ਬਿਰਛਾਂ ਨੂੰ ਹਿਲਾ ਕੇ।
ਚੇਰੀ ਸਖਤ ਜੀਤ ਲੇ ਭਵਨ।
ਅਤੇ ਚੇਰੀ ਸ਼ਬਦ ਪਾਤਸ਼ਾਹ ਦੀ ਫੌਜ ਹੁੰਦੀ ਹੈ, ਜਿਵੇਂ ਇਹ ਚੇਰੀ ਮਾਇਆ ਹੀ ਰੱਖੀ ਹੋਈ ਹੈ ਦਾਸੀ ਉਹਦੀ, ਜਿਸ ਨੇ ਆਪਦੀ ਸ਼ਕਤੀ ਨਾਲ ਸਾਰਿਆਂ ਲੋਕਾਂ ਨੂੰ ਜਿੱਤ ਲਿਆ ਹੈ। ਇਹ ਇੱਕੋ ਹੀ ਫੌਜ ਰੱਖੀ ਹੋਈ ਹੈ, ਇਹ ਮਾਇਆ ਹੀ ਸਾਰਿਆਂ ਨੂੰ ਮੋਹੀ ਜਾਂਦੀ ਹੈ। ਇਸ ਪ੍ਰਕਾਰ ਦੀ ਅਚਰਜ ਰਚਨਾ ਹੈ ਉਸ ਦੀ।
ਅੰਡ ਟੂਕ ਜਾਂਚੈ ਭਸਮਤੀ।
ਅੰਡ ਬ੍ਰਹਮੰਡ ਦਾ ਟੂਕ ਟੁਕੜਾ ਜਿਹੜਾ ਕਟਾਹ ਦੀ ਨਿਆਈ, ਇਹ ਜਾਂ ਕੇ ਭਾਰਤ ਖੰਡ ਜਿਹੜਾ ਹੈ, ਇਹ ਜਾਂ ਕੇ ਜਿਸ ਦੇ ਚੁੱਲ੍ਹਾ ਰੱਖਿਆ ਹੋਇਆ ਹੈ ਭਾਰਤ ਖੰਡ ਰੂਪ, ਇਹਦੇ ਵਿੱਚ ਬਾਕੀ ਦੇ ਲੋਕ ਕਰਮਾਂ ਨੂੰ ਕਰਦੇ ਹੈ ਨਿਸਕਾਮ ਨਿਸਕਾਮ, ਉਹਨਾਂ ਦਾ ਫਲ ਹੋਰਨਾਂ ਥਾਵਾਂ 'ਚ ਲੋਕਾਂ 'ਚ ਜਾ ਕੇ ਭੋਗਦੇ ਹਨਗੇ।
ਜਾਂਚੈ ਭਸਮਤੀ।
ਇਹ ਚੁੱਲ੍ਹੇ ਦੀਆਂ ਪਕਾਈਆਂ ਸਾਰੇ ਖਾਂਦੇ ਹਨਗੇ। ਇਸੇ ਪ੍ਰਕਾਰ ਅੰਡ ਟੂਕ ਬ੍ਰਹਮੰਡ ਦਾ ਅੰਡ ਜਿਹੜਾ ਉਤਲਾ ਜਿਹੜਾ ਟੁਕੜਾ ਹੈ ਉਹ ਉਤਲੇ ਆਕਾਸ਼ ਦੇ ਲੋਕ ਹੈ, ਥੱਲੇ ਦਾ ਜਿਹੜੇ ਮਾਤ ਲੋਕ ਪਤਾਲ ਆਦਿਕ ਹੈ। ਇਹ ਦੋ ਵੱਟਾਂ ਹੁੰਦੀਆਂ ਜਿਵੇਂ ਚੁੱਲ੍ਹੇ ਦੀਆਂ, ਇਸ ਪ੍ਰਕਾਰ ਇਹ ਭਸਮ ਦੀ ਚੁੱਲ੍ਹੇ ਦੀ ਨਿਆਈ ਹੈ ਬਣਾਇਆ ਹੋਇਆ ਬ੍ਰਹਮੰਡ ਦੇ ਅੰਦਰ ਭਾਰਤ ਖੰਡ।
ਸੋ ਐਸਾ ਰਾਜਾ ਤ੍ਰਿਭਵਨਪਤੀ।
ਸੋ ਇਹੋ ਜਿਹਾ ਰਾਜਾ ਪਾਤਸ਼ਾਹ ਪਰਮੇਸ਼ਰ ਤਿੰਨਾਂ ਭਵਨਾਂ ਦਾ ਪਤੀ ਮਾਲਕ ਹੈ।
ਜਾਚੈ ਘਰ ਕੂਰਮਾ ਪਾਲ।
ਜਿਸ ਵਾਹਿਗੁਰੂ ਦੇ ਘਰ 'ਚ ਕੂਰਮਾ ਕੱਛੂ ਕੱਛਪਾ ਅਵਤਾਰ ਇੱਕ ਤਾਂ ਸਾਧ ਸੰਗਤ ਜੀ ਜਿਸ ਵਕਤ ਸਮੁੰਦਰ ਰਿੜਕਿਆ ਹੈ ਉਸ ਵਕਤ ਕੱਛੂ ਜਿਹੜਾ ਸੀ ਇਹ ਵਿੰਧਿਆਚਲ ਪਰਬਤ ਥੱਲੇ ਨੂੰ ਜਾਂਦਾ ਸੀ, ਉਹ ਰੋਕਣ ਵਾਸਤੇ ਵਿਸ਼ਨੂੰ ਜੀ ਨੇ ਕੱਛ ਅਵਤਾਰ ਧਾਰਿਆ ਸੀ। ਇਸ ਪ੍ਰਕਾਰ ਮੱਛ ਕੱਛ ਕੂਰਮ ਆਗਿਆ ਉਹ 83, ਉਹ ਜਿਸਦੇ ਕੂਰਮਾ ਕੱਛੂ ਪਾਲ ਪਲੰਗ ਬਣਿਆ ਹੋਇਆ ਜਿਸ ਦੇ ਘਰ ਵਿੱਚ।
ਸਹਸਰ ਫਨੀ ਬਾਸਕ ਸੇਜ ਵਾਲੂਆ।
ਅਤੇ ਸੰਸਰ ਫਨੀ ਜੋ ਹੈ ਸ਼ੇਸ਼ਨਾਗ, ਇਹ ਸਾਧ ਸੰਗਤ ਜੀ ਉਹਦੀ ਸੇਜਾ ਬਣੀ ਹੋਈ ਹੈ। ਤੇ ਬਾਸਕ ਨਾਗ ਜਿਹੜਾ ਸੇਜ ਵਾਲੂ ਆ, ਜਿਹੜੇ ਬਾਸਕ ਨਾਗ ਦੇ ਫਣ ਹੈ ਉਹ ਸੇਜਬੰਦ ਜਿਵੇਂ ਤਨੀਆਂ ਹੁੰਦੀਆਂ ਨਾ ਪਲੰਗ ਦੇ ਨਾਲ ਬੰਨ੍ਹਣ ਵਾਲੀਆਂ ਵਿਛਾਈ ਨੂੰ, ਇਹ ਬਾਸ਼ਕ ਨਾਗ ਦੀਆਂ ਜਿਹੜੀਆਂ ਫਣ ਹੈ ਇਹ ਸੇਜ ਬੰਦ ਬਣਾਏ ਹੋਏ ਹੈ, ਉਹਨਾਂ ਨੂੰ ਬੰਨ੍ਹਣ ਵਾਲਾ ਤਨੀਆਂ ਦੀ ਨਿਹਾਈਆਂ ਪਲੰਗ ਦੇ ਉੱਤੇ ਹੈ।
18 ਭਾਰ ਬਨਾਸਪਤੀ ਮਾਲਣੀ।
18 ਭਾਰ ਬਨਾਸਪਤੀ ਜਿੰਨੀ ਹੈ, 3200 ਤੋਲੇ ਦਾ ਜਿਸ ਪ੍ਰਕਾਰ ਭਾਰ ਪਹਿਲਿਆਂ ਨੂੰ ਮੰਨਿਆ ਸੀ, ਸਤਯੁਗ ਦੇ ਵਿੱਚ 16 ਮਣ ਦਾ ਭਾਰ ਮੰਨਦੇ ਸੀ, ਤ੍ਰੇਤਾ 'ਚ 12 ਮਣ ਦਾ ਭਾਰ ਮੰਨਦੇ ਸੀ, ਦੁਆਪਰ ਵਿੱਚ 8 ਮਣ ਦਾ ਭਾਰ ਮੰਨਦੇ ਸੀ, ਹੁਣ 4 ਮਣ ਦਾ ਭਾਰ ਮੰਨਦੇ ਹਨ। ਇਸ ਪ੍ਰਕਾਰ ਬਨਾਸਪਤੀ 18 ਭਾਰ ਹੈ, ਇੱਕ ਇੱਕ ਬਿਰਛ ਦਾ ਇੱਕ ਇੱਕ ਪੱਤਾ ਲਈਏ ਤੇ 18 ਭਾਰ ਬਣ ਜਾਂਦੇ ਹਨ। ਇਹ 18 ਭਾਰ ਜਿੰਨੀ ਬਨਾਸਪਤੀ ਹੈ।
ਮਾਲਣੀ।
ਇਹ ਮਾਲਣ ਰੱਖੀ ਹੋਈ ਹੈ ਫੁੱਲ ਚੜਾਉਣ ਵਾਸਤੇ।
96 ਕਰੋੜੀ ਮੇਘਮਾਲਾ ਪਾਣੀ ਹਾਰੀਆ।
96 ਕਰੋੜ ਮੇਘਾਂ ਦੀ ਮਾਲਾ ਹੈ, ਪੰਕਤੀ ਵੱਖੋ ਵੱਖਰੇ ਜਿਹੜੇ ਹੈ 96 ਕਰੋੜ ਵਜ੍ਹਾ ਦੇ ਬੱਦਲਾਂ ਦੇ ਰੰਗ ਹੈ। ਉਹ ਮੇਘਾਂ ਦੀ ਮਾਲਾ ਜਿਹੜੀ ਪੰਕਤੀ ਹੈ ਇਹ ਝਿਉਰੀਆਂ ਰੱਖੀਆਂ ਪਾਣੀ ਭਰਨ ਵਾਸਤੇ।
ਨਖ ਪ੍ਰਸੇਵ ਜਾ ਕੈ ਸੁਰਸਰੀ।
ਨੌਹਾਂ ਦਾ ਮੁੜਕਾ ਜਿਹਦੇ ਕਹਿੰਦੇ ਸੁਰਸਰੀ ਗੰਗਾ ਹੈ। ਜਿਸ ਵਕਤ ਨਾਰਦ ਮੁਨੀ ਨੇ ਰਾਗ ਅਲਾਪਿਆ, ਵਿਸ਼ਨੂੰ ਭਗਵਾਨ ਜੀ ਜਲ ਬਣ ਗਏ। ਉਹ ਜਲ ਬਣੇ ਨੂੰ ਕਹਿੰਦੇ ਪਾਤਰ 'ਚ ਪਾ ਕੇ ਨਾ ਕਮੰਡਲ 'ਚ ਇਹ ਆਪਦੇ ਪਿਓ ਬਰਮਾ ਦੇ ਪਾਸ ਨਾਰਦ ਮੁਨੀ ਲੈ ਆਇਆ। ਜਿਸ ਵਕਤ ਬਾਵਨ ਰੂਪ ਧਾਰ ਕੇ ਤਿੰਨਾਂ ਲੋਕਾਂ ਨੂੰ ਮਿਲਣ ਲੱਗਾ, ਤਿੰਨਾਂ ਲੋਕਾਂ ਦੀਆਂ ਦੋ ਕਰਮਾਂ ਕੀਤੀਆਂ, ਅੱਧੀ ਕਰਮ ਬਲ ਰਾਜੇ ਦੇ ਸਰੀਰ ਨੂੰ ਮਿਲਿਆ ਸੀ। ਉਸ ਵੇਲੇ ਬ੍ਰਹਮ ਲੋਕ ਜਦੋਂ ਦੂਜੀ ਕਦਮ ਨਾਲ ਗਏ ਹੈ ਤੇ ਬ੍ਰਹਮਾ ਨੂੰ ਚਰਨ ਧੋਤੇ ਸੀ, ਉਹ ਚਰਨਾਂ ਦੇ ਧੋਣੇ ਕਰਕੇ ਉਹਦਾ ਨਾਮ ਗੰਗਾ ਬਣੀ ਹੈ। ਇਸ ਪ੍ਰਕਾਰ ਕਹਿੰਦੇ ਹਨ।
ਨਖ ਪਰਸੇਵ ਜਾਚੈ ਸੁਰਸਰੀ।
ਇਹ ਨਹਾਂ ਦਾ ਪਰਸੇ ਮੁੜਕੇ ਦੀ ਨਿਆਈ ਜਿਹਦੇ ਸੁਰਸਰੀ ਗੰਗਾ ਹੈ।
ਸਪਤ ਸਮੁੰਦ ਜਾਂ ਕੈ ਘੜ ਥਲੀ।
ਸੱਤ ਸਮੁੰਦਰ ਜੀ ਦੇ ਘੜਿਆਂ ਦੇ ਥਲੀ ਥਾਂ ਰੱਖਣ ਵਾਲਾ, ਜਿੱਥੇ ਘੜੇ ਰੱਖੀ ਦੇ ਹੈ ਉਹ ਘੜੇਸਣੀ ਹੁੰਦੀ ਹੈ, ਜਿਸ ਪ੍ਰਕਾਰ ਜਗ੍ਹਾ ਹੈ।
ਏਤੇ ਜੀ ਜਾਂਚੈ ਵਰਤਣੀ।
ਇਹ ਇੱਕ ਬ੍ਰਹਿਮੰਡ ਦੀਆਂ ਚੀਜ਼ਾਂ ਗਿਣਦੇ ਆ ਭਗਤ ਨਾਮਦੇਵ ਜੀ। ਐਨੇ ਜੀ ਜਿਹਦੇ 'ਚ ਵਰਤਣ ਵਾਸਤੇ ਘਰ 'ਚ ਰੱਖੇ ਹੋਏ ਹਨ।
ਸੋ ਐਸਾ ਰਾਜਾ ਤ੍ਰਿਭੁਵਨ ਧਣੀ।
ਹੇ ਭਾਈ, ਇਹੋ ਜਿਹਾ ਰਾਜਾ ਉਹ ਪਰਮੇਸ਼ਰ ਤਿੰਨਾਂ ਭਵਨਾਂ ਦਾ ਮਾਲਕ,
ਜਾਂਚੈ ਘਰ ਨਿਕਟ ਵਰਤੀ।
ਜਿਹਦੇ ਘਰ ਅਹਿਲਕਾਰ ਵਜ਼ੀਰ ਵਗੈਰਾ ਨਿਕਟਵਰਤੀ ਹੁੰਦੇ ਹਨ। ਇਹ ਸੁਣੋ, ਪਰਮੇਸ਼ਰ ਦੇ ਘਰ ਵਿੱਚ ਨਿਕਟਵਰਤੀ ਕੋਲੇ ਰਹਿਣ ਵਾਲੇ ਕਿਹੜੇ ਕਿਹੜੇ ਹਨ?
ਅਰਜਨ ਧਰੂ ਪ੍ਰਹਿਲਾਦ।
ਅਰਜਨ ਸ੍ਰੀ ਕ੍ਰਿਸ਼ਨ ਭਗਵਾਨ ਦਾ ਜੋ ਸਖਾ ਹੋਇਆ, ਜਿਹਦੇ ਤਾਈਂ ਗੀਤਾ ਦਾ ਉਪਦੇਸ਼ ਕ੍ਰਿਸ਼ਨ ਜੀ ਨੇ ਦਿੱਤਾ ਹੈ ਆਪਣੇ ਕੁਰਸ਼ੇਤਰ ਦੇ ਅੰਦਰ।
ਧਰੂ
ਅਤੇ ਧਰੂ ਭਗਤ ਜੋ ਸਨਮੁਖ ਹੋ ਕੇ ਬੈਕੁੰਠ ਦੇ ਦਰਵਾਜ਼ੇ ਦੇ ਅੱਗੇ ਹੈ, ਜਿਸ ਦਾ ਧਰੂ ਭਵਨ।
ਪ੍ਰਹਿਲਾਦ।
ਪ੍ਰਹਿਲਾਦ ਭਗਤ ਨਿਕਟਵਰਤੀ ਹਨ।
ਅੰਬਰੀਕ ਨਾਰਦ ਨੇਜੈ।
ਅਮਰੀਕ ਭਗਤ ਜੀ ਦੇ ਵਾਸਤੇ ਸੁਦਰਸ਼ਨ ਚੱਕਰ ਦੁਰਵਾਸ਼ਾ ਰਿਸ਼ੀ ਦਾ ਮਾਨ ਤੋੜਨ ਵਾਸਤੇ ਗਿਆ ਸੀ, ਫਿਰ ਅਮਰੀਕ ਦੇ ਪੈਰੀਂ ਪਿਆ ਸੀ ਤਾਂ ਸੁਦਰਸ਼ਨ ਚੱਕਰ ਮਗਰੋਂ ਹਟਿਆ ਸੀ। ਇਹ ਅਮਰੀਕ ਭਗਤ ਪਿਆਰਾ ਹੈ।
ਅੰਬਰੀਕ ਨਾਰਦ ਨੇਜੈ।
ਨਾਰਦ ਮੁਨੀ ਤੇ ਨੇਜਾ ਭਗਤ, ਨੇਜਾ ਨਿਸ਼ਚੇ ਵਾਲੇ, ਇਹ ਨੇਜਿਆਂ ਵਾਲੀ ਫੌਜ ਜਿਵੇਂ ਚੋਬਦਾਰ ਹੁੰਦੇ ਨੇ, ਉਹ ਨਿਕਟਵਰਤੀ ਹਨ। ਇਹ ਨੇਜਾ ਨਿਸ਼ਚੇ ਕਰਕੇ ਇਸ ਪ੍ਰਕਾਰ ਇੱਕ ਨੇਜਾ ਭਗਤ ਹੋਇਆ ਸਾਧ ਸੰਗਤ ਜੀ। ਉਹਦੀ ਬਾਬਤ ਇੱਕ ਮਹਾਤਮਾ ਤੋਂ ਉਹਨੂੰ ਉਪਦੇਸ਼ ਲਿਆ ਸੀ। ਮਹਾਤਮਾ ਨੇ ਉਪਦੇਸ਼ ਦਿੱਤਾ ਕਿ ਪਰਮੇਸ਼ਰ ਦਾ ਨਾਮ ਜਪਿਆ ਕਰ। ਉਹ ਨਾਮ ਤਾਂ ਭੁੱਲ ਗਿਆ। ਉਹਨੂੰ ਦੱਸਿਆ ਕਿ ਆਹ ਲੱਕ ਦੇ ਦੁਆਲੇ ਬਣਨ ਵਾਲੇ ਦਾ ਨਾਮ ਕੀ? ਕਹਿੰਦੇ ਇਹਦਾ ਨਾਮ ਆੜ ਬੰਦ ਹੈ। ਉਹ ਆੜ ਬੰਦ ਆੜ ਬੰਦ ਜਪਣ ਲੱਗ ਗਿਆ। ਜਦੋਂ ਜਪਣ ਲੱਗ ਗਿਆ ਭਗਵਾਨ ਹੱਸ ਪਏ। ਪਰ ਲక్ష్ਮੀ ਕਹਿੰਦੀ ਮਹਾਰਾਜ ਹੱਸੇ ਕਿਉਂ? ਕਹਿੰਦੇ ਮੇਰਾ ਇੱਕ ਨਵਾਂ ਭਗਤ ਹੈ, ਉਹਨੇ ਮੇਰਾ ਨਾਮ ਨਵਾਂ ਪ੍ਰਗਟ ਕੀਤਾ ਹੈ। ਕੀ ਨਾਮ ਤੇਰਾ ਨਵਾਂ ਪ੍ਰਗਟ ਹੈ? ਕਹਿੰਦੇ ਆੜ ਬੰਦ ਆੜ ਬੰਦ ਜਪਦਾ। ਕਹਿੰਦੇ ਪਹਿਲਾਂ ਮੈਨੂੰ ਉਹਦੇ ਦਰਸ਼ਨ ਘਰੇ ਆਉਣ ਦਿਓ। ਭਗਵਾਨ ਜੀ ਨਾਲ ਹੀ ਆਏ, ਇੱਕ ਨੀਵੇਂ ਜਿਹੇ ਖੂਹ ਢੱਠੇ ਦੇ ਉੱਤੇ ਬੈਠ ਗਏ। ਲక్ష్ਮੀ ਗਈ, ਉਹ ਅੱਕਿਆ ਸੀ ਵਿਚਾਰਾ, ਜਾ ਕੇ ਕਹਿੰਦੀ ਹੈ ਭਾਈ ਤੂੰ ਕਿਹਦਾ ਭਜਨ ਕਰਦਾ ਕਿ ਤੇਰੇ ਖਸਮ ਦਾ? ਉਹ ਕਹਿੰਦੀ ਗੱਲ ਤਾਂ ਸੱਚ ਕਹਿੰਦਾ। ਫਿਰ ਕਿ ਉਹ ਰਹਿੰਦਾ ਕਿੱਥੇ? ਕਿ ਢੱਠੇ ਖੂਹ 'ਚ। ਉਹ ਵੀ ਪਹਿਲਾਂ ਬਹਿ ਗਿਆ ਸੀ। ਕਹਿੰਦੀ ਜੀ ਉਹ ਤਾਂ ਭਗਤ ਅੰਤਰਯਾਮੀ ਹੈ। ਕਹਿੰਦੇ ਇਸੇ ਕਰਕੇ ਮੈਂ ਦਰਸ਼ਨ ਦੇਣ ਵਾਸਤੇ ਆਇਆ, ਮੇਰਾ ਨਵਾਂ ਨਾਮ ਉਹਨੇ ਪ੍ਰਗਟ ਕੀਤਾ। ਉਸ ਭਗਤ ਦਾ ਨਾਮ ਨੇਜਾ ਸੀ। ਸੋ ਇਸ ਪ੍ਰਕਾਰ ਕਹਿੰਦੇ ਹਨ,
ਅੰਬਰੀਕ ਨਾਰਦ ਨੇਜੈ।
ਕਹਿੰਦੇ ਅਮਰੀਕ ਭਗਤ ਜੀ ਨਾਰਦ ਮੁਨੀ ਨੇਜੇ ਨਿਸ਼ਚੇ ਵਾਲੇ ਨੇਜੇ ਪ੍ਰਗਟੀ ਹਨ ਇਹ।
ਸਿੱਧ ਬੁੱਧ ਗਣ ਗੰਧਰਬ ਬਾਨਵੈ ਹੇਲਾ।
ਅਤੇ ਸਿੱਧ ਜਿਹੜੇ ਹਨ 84 ਅਤੇ ਬੁੱਧੀ ਵਾਲੇ ਜਿਹੜੇ ਬੁੱਧ ਅਵਤਾਰ ਆਦਿਕ ਜਾਂ ਬੁੱਧ ਨਛੱਤਰ ਆਦਿਕ।
ਗਣ ਗੰਧਰਬ।
ਗਣ ਸਮੂਹ ਸ਼ਿਵ ਜੀ ਦੇ ਟੌਣਾ ਛਾਉਣਾ, ਵਿਸ਼ਨੂੰ ਦੇ ਨੰਦੀ ਸੁਨੰਦੀ ਆਦਿਕ, ਗੰਧਰਵ ਹਾ ਹੂ ਆਦਿਕ,
ਬਾਨਵੈ ਹੇਲਾ।
ਇਹ ਸਾਰੇ ਬਾਨਵੇ ਬਣ ਰਹੇ ਆ ਹੇਲਾ ਸ਼ਿਕਾਰੀ ਮਹਾਰਾਜ ਦੇ। ਇਹ ਮੀਰ ਸ਼ਿਕਾਰੀ ਰੱਖੇ ਹੋਏ ਹੈ, ਜਿਵੇਂ ਸ਼ਿਕਾਰ ਖੇਡਣ ਵਾਸਤੇ ਪਾਤਸ਼ਾਹ ਦੇ ਆਦਮੀ ਹੁੰਦੇ ਨੌਕਰ, ਇਹ ਮੀਰ ਸ਼ਿਕਾਰੀਆਂ ਦੀ ਨਿਆਈ ਹਨਗੇ। ਇਸੇ ਪ੍ਰਕਾਰ 92 ਹੇਲਾ, 92 52 ਵੀਰ ਜਿਹੜੇ ਹਨਗੇ, ਇਹ ਹੇਲਾ ਇਹ ਸ਼ਿਕਾਰਗਾਹ ਦੇ ਅੰਦਰ ਜਿਸ ਤਰ੍ਹਾਂ ਖੇਲਾਂ ਕਰਨ ਵਾਸਤੇ ਰੱਖੇ ਹੁੰਦੇ ਹੈ, ਇਹ ਖੇਲਣ ਵਾਸਤੇ ਕਾਰਖਾਨੇ ਬਣਾ ਕੇ ਰੱਖੇ ਹੋਏ ਹਨ। ਹੇਲਾ ਨਾ ਹੀਰੇ ਦਾ, ਸ਼ਿਕਾਰ ਦਾ ਨਾਂ ਹੀ ਹੈ। ਸੋ 52 ਵੀਰ ਵੀ ਸ਼ਿਕਾਰੀ ਹਨ, ਨਾਲ 92 ਬਣ ਰਹੇ ਹਨ ਹੇਲਾ ਸ਼ਿਕਾਰੀ।
ਏਤੇ ਜੀਅ ਜਾਂਚੈ ਹੈ ਘਰੀ।
ਇਤਨੇ ਜੀ ਜਿਸ ਦੇ ਘਰ ਦੇ ਵਿੱਚ ਹਨਗੇ ਸਾਰੇ।
ਸਰਬ ਵਿਆਪਕ ਅੰਤਰ ਹਰੀ।
ਇਹਨਾਂ ਸਾਰਿਆਂ ਦੇ ਅੰਦਰ ਵਿਆਪਕ ਹੈ, ਅੰਦਰ ਅੰਤਰ ਹਰੀ ਪਰਮੇਸ਼ਵਰ ਆਪ ਹੀ।
ਪਰਨਵੈ ਨਾਮਦੇਉ ਤਾਂ ਚੀ ਆਣ।
ਨਾਮਦੇਵ ਜੀ ਕਹਿੰਦੇ ਮੈਂ ਤਾਂ ਉਸ ਦੀ ਆਣ ਸ਼ਰਨ ਲਈ ਹੈ ਹੇ ਭਾਈ।
ਸਗਲ ਭਗਤ ਜਾਚੈ ਨੀਸਾਨ।
ਫੇਰ ਪੜ੍ਹ ਤੁਕ।
ਪਰਨਵੈ ਨਾਮਦੇਉ ਤਾਂ ਚੀ ਆਣ।
ਪਰਨਵੈ ਬੇਨਤੀ ਪੁਰਖ ਨਾਮਦੇਵ ਜੀ ਕਹਿੰਦੇ ਤਿਸ ਪਰਮੇਸ਼ਰ ਦੀ ਸਹੁੰ ਖਾ ਕੇ ਮੈਂ ਕਹਿੰਦਾ ਹਾਂ ਕਿ ਉਸ ਪਰਮੇਸ਼ਰ ਦੀ ਸ਼ਰਨ ਲਓ, ਹੋਰ ਪਾਸੇ ਨਾ ਜਾਣਾ ਕਰੋ ਕਦੇ।
ਸਗਲ ਭਗਤ ਜਾਚੈ ਨੀਸਾਨ।
ਸਾਰੇ ਭਗਤ ਜਿਸ ਵਾਹਿਗੁਰੂ ਦੇ ਨਿਸ਼ਾਨ ਧੌਂਸੇ ਵਜਾਉਣ ਵਾਲੇ ਨਗਾਰਚੀ ਰੱਖੇ ਹੋਏ ਹਨਗੇ। ਸਾਰੇ ਭਗਤ ਜਿਸ ਪਰਮੇਸ਼ਰ ਦੇ ਨਿਸ਼ਾਨ ਸਾਹਿਬ ਹਨ, ਜਿਵੇਂ ਨਿਸ਼ਾਨ ਤੋਂ ਪਤਾ ਲੱਗਦਾ ਹੈ ਕਿ ਇਹ ਅਸਥਾਨ ਹੈ, ਇਹ ਭਗਤਾਂ ਕਰਕੇ ਪਰਮੇਸ਼ਰ ਦਾ ਗਿਆਨ ਪਤਾ ਲੱਗਦਾ ਹੈ। ਇਸ ਪ੍ਰਕਾਰ ਨਿਸ਼ਾਨ ਧੌਂਸਿਆਂ ਦੀ ਨਿਆਈ ਹੈ, ਨਿਸ਼ਾਨ ਸਾਹਿਬ ਝੰਡਿਆਂ ਦੀ ਨਿਆਈ ਹਨਗੇ, ਤੇ ਨਿਸ਼ਾਨ ਚੀ ਹਨਗੇ ਵਜਾਉਣ ਵਾਲੇ ਧੌਂਸਿਆਂ ਨੂੰ ਪ੍ਰਗਟ ਕਰਨ ਵਾਲੇ ਪਰਮੇਸ਼ਰ ਦੇ ਗਿਆਨ ਨੂੰ।